ਕਸ਼ਮੀਰ ਦੇ ਤਵਾਰੀਖੀ ਮਜ਼ਮੂਨ ਅੰਦਰ ਹਰ ਇੱਕ ਫਿਰਕਾ ਆਪਣਾ ਇੱਕ ਅਲੱਗ ਹੀ ਇਤਿਹਾਸ ਤੇ ਇੱਕ ਅਲੱਗ ਵਿਰਸੇ ਨੂੰ ਸੰਜੋਈ ਪਿਆ ਹੈ। ਔਰ ਇਹਦੇ ਵਿੱਚ ਜਿੱਥੇ ਬਾਕੀ ਫਿਰਕਿਆਂ ਦੇ ਇੱਕ ਸਾਰੀ ਇੱਕ ਕੰਟਰੀਬਿਊਸ਼ਨ ਨੂੰ ਅਸੀਂ ਪੜ੍ਹਦੇ ਹਾਂ, ਉੱਥੇ ਹੀ ਸਿੱਖ ਧਰਮ ਦੇ ਨਾਲ ਸੰਬੰਧਿਤ ਇਸ ਇਲਾਕੇ ਦਾ ਇਤਿਹਾਸ ਜੋ ਇਸ ਦੇ ਜ਼ਰੇ ਜ਼ਰੇ ਦੇ ਵਿੱਚ ਮੌਜੂਦ ਹੈ, ਅੱਜ ਤੱਕ ਵੀ ਇਹਨਾਂ ਘਾਟੀਆਂ ਦੇ ਵਿੱਚ ਲੁਕਿਆ ਪਿਆ ਹੈ। ਪਰ ਸਮੇਂ-ਸਮੇਂ ਦੇ ਵਿੱਚ ਇਹਨੂੰ ਉਭਾਰਨ ਦੀ ਕੋਸ਼ਿਸ਼ ਸਾਡੇ ਲੇਖਕਾਂ ਵੱਲੋਂ, ਇਤਿਹਾਸਕਾਰਾਂ ਵੱਲੋਂ ਕੀਤੀ ਜਾਂਦੀ ਹੈ। ਔਰ ਇਸੇ ਹੀ ਕੋਸ਼ਿਸ਼ ਨੂੰ ਮੁੱਖ ਰੱਖ ਕੇ ਅੱਜ ਇੱਕ ਵਿਸ਼ੇਸ਼ ਸੰਦਰਭ ਦੇ ਵਿੱਚ ਅਸੀਂ ਤੁਹਾਡੇ ਸਾਹਮਣੇ ਜੁੜੇ ਹਾਂ। ਆਪ ਜੀ ਵੇਖ ਰਹੇ ਹੋ ਜੀ Virsa channel, ਦਾਸ ਪ੍ਰਭਜੋਤ ਸਿੰਘ। ਸਭ ਤੋਂ ਪਹਿਲਾਂ ਆਪ ਜੀ ਦਾ ਸਾਰਿਆਂ ਦਾ ਸਵਾਗਤ ਕਰਦੇ ਹਾਂ। ਬੁਲਾਓ ਫਤਿਹ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਮੈਂ ਆਪ ਜੀ ਨੂੰ ਦੱਸਿਆ ਕਿ ਕਸ਼ਮੀਰ ਦੇ ਇਸ ਸੰਦਰਭ ਦੇ ਵਿੱਚ ਅਲੱਗ-ਅਲੱਗ ਲੇਖਕਾਂ ਵੱਲੋਂ ਹਮੇਸ਼ਾ ਹੀ ਇੱਥੋਂ ਦੇ ਇਤਿਹਾਸ ਨੂੰ ਅਤੇ ਇੱਥੋਂ ਦੀਆਂ ਹੋਈਆਂ ਘਟਨਾਵਾਂ ਨੂੰ, ਜਿਹੜੀਆਂ ਗੈਰ ਇਤਿਹਾਸਕ ਢੰਗਾਂ ਦੇ ਨਾਲ ਔਰ ਸਮੂਹਿਕ ਤੌਰ ਤੇ ਜਿਹੜੀਆਂ ਸਮਾਜਿਕ ਉਪਰਾਮਾਂ ਦੇ ਵਿੱਚ ਸਾਨੂੰ ਨਜ਼ਰ ਆਈਆਂ ਨੇ, ਉਹ ਅਸੀਂ ਹਮੇਸ਼ਾ ਵਕਤ-ਵਕਤ ਤੇ ਵੇਖਦੇ ਆਏ ਹਾਂ। ਤੇ ਉਹਨਾਂ ਦੇ ਉੱਪਰ ਕਸ਼ਮੀਰ ਦੇ ਸਿੱਖ ਸ਼ਹੀਦਾਂ ਦੇ ਸੰਦਰਭ ਉੱਪਰ, ਜਿਨ੍ਹਾਂ ਨੇ ਖੂਨ ਡੋਲ੍ਹ ਕੇ ਵੀ ਇਸ ਧਰਤੀ ਦੇ ਉੱਪਰ ਆਪਣਾ ਵਸੇਰਾ ਰੱਖਿਆ ਹੈ ਔਰ ਇਸ ਧਰਤੀ ਨੂੰ ਅੱਜ ਵੀ ਸੰਜੋਈ ਪਏ ਨੇ, ਉਹਨਾਂ ਕਸ਼ਮੀਰੀ ਸਿੱਖਾਂ ਦੇ ਮਜ਼ਮੂਨ ਨੂੰ ਲੈ ਕੇ ਇੱਕ ਬਹੁਤ ਹੀ ਵੱਡੀ ਰਚਨਾ ਤੇ ਬਹੁਤ ਅੱਛੀ ਕਿਤਾਬ ਨੂੰ ਲੈ ਕੇ ਸਾਡੇ ਇੱਕ ਮਹਾਨ ਵੀਰ ਜਿਹੜੇ ਨੇ, ਇੱਕ ਉਭਰੇ ਹੋਏ ਲੇਖਕ ਜੋ ਇਸ ਸਮੇਂ ਇਹ ਘਾਟੀ ਦੇ ਬਣਦੇ ਜਾ ਰਹੇ ਨੇ, ਉਹ ਨੇ ਸਰਦਾਰ ਭੁਪਿੰਦਰ ਸਿੰਘ ਜੀ, ਜੋ ਇਸ ਸਮੇਂ ਸਾਡੇ ਨਾਲ ਇੱਥੇ ਜੁੜੇ ਹੋਏ ਨੇ। ਆਓ ਇਹਨਾਂ ਦੇ ਨਾਲ ਫਤਿਹ ਸਾਂਝੀ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਜੀ, ਸਭ ਤੋਂ ਪਹਿਲਾਂ ਆਪ ਜੀ ਨੂੰ ਬਹੁਤ ਵਧਾਈ ਹੋਵੇ ਤੇ ਅਸੀਂ ਆਪ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਆਪ ਜੀ ਨੇ ਆਪਣੀ ਜਿਹੜੀ ਪਹਿਲੀ ਕਿਤਾਬ ਦਾ ਮਜ਼ਮੂਨ ਲਿਆ, ਉਹ ਆਪਣੇ ਹੀ ਸਿੱਖ ਬਰਾਦਰੀ ਦੇ ਉੱਪਰ, ਆਪਣੇ ਹੀ ਬਰਾਦਰੀ, ਆਪਣੇ ਭਾਈਚਾਰੇ ਦੇ ਉੱਪਰ ਲੈ ਕੇ ਇਸ ਨੂੰ ਸਾਹਮਣੇ ਰੱਖਿਆ। ਕਿਵੇਂ ਇਹ ਫੁਰਨਾ ਜਾਗਿਆ ਕਿ ਇਹ ਇੱਕ ਤੁਹਾਡੇ ਕੋਲ ਇੱਕ ਆਈਡੀਆ ਆਇਆ ਕਿ ਅਸੀਂ ਇਸ ਕਿਤਾਬ ਨੂੰ ਸੰਜੋਈਏ?
ਇਹ ਜਿਹੜਾ ਆਈਡੀਆ ਸੀ, ਪਹਿਲੇ ਇੱਕ ਆਰਟੀਕਲ ਦੇ ਰੂਪ ਵਿੱਚ ਇਹਨੇ ਸ਼ੇਪ ਲਈ। ਦੋ ਹਜ਼ਾਰ ਇੱਕੀ ਵਿੱਚ ਜਦੋਂ ਸੁਪਿੰਦਰ ਕੌਰ ਜੀ ਦੀ ਕਿਲਿੰਗ ਹੋਈ, ਮਾਈਨੋਰਿਟੀ ਕਿਲਿੰਗ ਜਦੋਂ ਦੁਬਾਰਾ ਰਾਈਜ਼ ਤੇ ਆਏ, ਉਸ ਪੁਆਇੰਟ ਆਫ ਟਾਈਮ ਤੇ ਮੈਂ ਸੋਚਿਆ ਕਿ ਇਸ ਕਿਲਿੰਗ ਨੂੰ ਇੱਕ ਵਰਲਡ ਲੈਵਲ ਦੇ ਮੈਗਜ਼ੀਨ ਜਾਂ ਕਿਸੇ ਜਰਨਲ ਵਾਸਤੇ ਲਿਖਿਆ ਜਾਏ ਆਰਟੀਕਲ, ਜਿਹਦੇ ਵਿੱਚ ਸਿਰਫ ਕਿਲਿੰਗਸ ਦਾ ਜ਼ਿਕਰ ਨਾ ਹੋਏ, ਬਟ ਉਸ ਕਿਲਿੰਗਸ ਤੋਂ ਬਾਅਦ ਸਾਡੀ ਕਮਿਊਨਿਟੀ ਕਿਸ ਤਰ੍ਹਾਂ ਦੀ ਉਭਰਦੀ ਹੈ, ਉਸ ਦਾ ਜ਼ਿਕਰ ਹੋਏ।
ਬਟ ਫਿਰ ਜਦੋਂ ਮੈਂ ਉਸ ਚੀਜ਼ ਨੂੰ ਐਨਾਲਾਈਜ਼ ਕੀਤਾ ਤਾਂ ਮੈਂ ਸੋਚਿਆ, ਨਹੀਂ, ਸਿਰਫ ਇੱਕ ਛੋਟੇ ਜਿਹੇ ਇਨਸੀਡੈਂਟ ਨੂੰ ਲੈ ਕੇ ਹੀ ਨਹੀਂ, ਸਾਡੇ ਨਾਲ ਪਿਛਲੇ ਸੌ ਸਾਲ ਤੋਂ ਬਹੁਤ ਕੁਝ ਵਾਪਰਿਆ ਹੈ।
ਹੂੰ।
ਫਿਰ ਮੈਂ ਸੋਚਿਆ, ਨਹੀਂ, ਇਹਦੇ ਉੱਪਰ ਪੂਰੀ ਬੁੱਕ ਲਿਖੀ ਜਾ ਸਕਦੀ ਹੈ।
ਹੂੰ।
ਬਟ ਇਸ ਟਾਈਮ ਤੇ ਆਲਰੇਡੀ ਕੁਝ ਲੇਖਕਾਂ ਨੇ ਲਿਖਿਆ ਸੀ ਪਹਿਲੇ ਤੋਂ।
ਹਾਂ, ਬਿਲਕੁਲ।
ਬਟ ਮੇਰੀ ਕੋਸ਼ਿਸ਼ ਸੀ ਕਿ ਜਿਹੜਾ ਮੈਂ ਚੀਜ਼ ਲਿਖਾਂ, ਉਹ ਸਿਰਫ ਅਸੀਂ ਆਪ ਹੀ ਨਾ ਪੜ੍ਹੀਏ, ਇੱਕ ਇੰਟਰਨੈਸ਼ਨਲ ਆਡੀਅੰਸ ਤੱਕ ਉਹ ਚੀਜ਼ ਪਹੁੰਚੇ।
ਹਾਂ ਬਿਲਕੁਲ, ਮੈਂ ਤੁਹਾਨੂੰ ਇਹ ਦੱਸਾਂ ਵੀਰ ਜੀ ਕਿ ਜਿਸ ਸੰਦਰਭ ਦੇ ਵਿੱਚ ਤੁਸੀਂ ਦੱਸਿਆ ਕਿ ਇਸ ਵਿਸ਼ੇ ਦੇ ਉੱਪਰ ਜਾਂ ਕਸ਼ਮੀਰ ਦੇ ਸਿੱਖ ਸ਼ਹੀਦਾਂ ਦੇ ਸੰਦਰਭ ਉੱਪਰ ਪਹਿਲਾਂ ਵੀ ਕੰਮ ਹੋ ਕਾਫੀ ਹੋਇਆ ਵਾ, ਤੇ ਉਸ ਸੰਦਰਭ ਨੂੰ ਲੈ ਕੇ ਅਸੀਂ ਵੀ ਆਪਣੇ ਚੈਨਲ ਦੇ ਥਰੂ ਇੱਕ ਡਾਕੂਮੈਂਟੇਸ਼ਨ ਨੂੰ ਲੈ ਕੇ ਚੱਲਦੇ ਰਹਿੰਦੇ ਹਾਂ। ਤੇ ਕਿਸ ਤਰ੍ਹਾਂ ਦਾ ਇੱਕ ਡਿਫਰੈਂਸ ਤੁਸੀਂ ਰੱਖਿਆ ਹੋਇਆ ਹੈ, ਜਿਵੇਂ ਤੁਸੀਂ ਦੱਸ ਰਹੇ ਹੋ ਕਿ ਅੰਤਰਰਾਸ਼ਟਰੀ ਲੈਵਲ ਦੇ ਉੱਪਰ ਇਹਨੂੰ, ਇੰਟਰਨੈਸ਼ਨਲ ਲੈਵਲ ਦੇ ਉੱਪਰ ਅਸੀਂ ਅ, ਜਿਹੜਾ ਹੈ ਇਹਨੂੰ ਫੈਲਾਉਣ ਦੀ ਇੱਕ ਕੋਸ਼ਿਸ਼ ਕਰੀਏ, ਉਹ ਯਤਨ ਵਿੱਚ ਤੁਸੀਂ ਕੀ ਸਬਜੈਕਟ ਮੈਟਰ ਰੱਖਿਆ ਹੋਇਆ ਹੈ?
ਦੇਖੋ, ਸਭ ਤੋਂ ਪਹਿਲਾਂ ਤਾਂ ਜਿਹੜਾ ਬੁੱਕ ਦਾ ਲਿਖਣ ਦਾ ਸਟਾਈਲ ਹੈ, ਉਹ ਇੱਕ ਇੰਟਰਨੈਸ਼ਨਲ ਸਟੈਂਡਰਡ ਦਾ ਹੈ। ਅ, ਇਸ ਜੌਨਰ ਨੂੰ ਡਾਕੂ ਮੈਮੋਇਰ ਕਹਿੰਦੇ ਨੇ, ਜਿਹਦੇ ਵਿੱਚ ਡਾਕੂਮੈਂਟਰੀ ਤੇ ਪਰਸਨਲ ਲਾਈਫ ਦੋਨੋਂ ਮਿਕਸ ਹੁੰਦੀ ਨੇ।
ਠੀਕ ਹੈ ਜੀ।
ਉਹਦਾ ਜਿਹੜਾ ਆਡੀਅੰਸ ਹੈ, ਉਹ ਇੱਕ ਸੀਰੀਅਸ ਆਡੀਅੰਸ ਹੁੰਦਾ ਹੈ ਤੇ ਪੂਰੇ ਵਰਲਡ ਵਿੱਚ ਫੈਲਿਆ ਹੋਇਆ ਹੈ।
ਹੂੰ ਹੂੰ।
ਦੂਜਾ ਮੇਰੀ ਬੁੱਕ ਦਾ ਇੱਕ ਮੇਜਰ ਡਿਫਰੈਂਸ ਇਹ ਹੈ ਕਿ ਇੱਕ ਟ੍ਰੈਡੀਸ਼ਨਲੀ ਪਬਲਿਸ਼ਡ ਬੁੱਕ ਹੈ, ਜਿਹੜਾ ਇੱਕ ਵੱਡਾ ਪਬਲਿਸ਼ਰ, ਅਮਾਇਰਲਿਸ ਪਬਲਿਸ਼ਰ, ਮੰਜੁਲ ਪਬਲਿਸ਼ਿੰਗ ਹਾਊਸ, ਉਹ ਪਬਲਿਸ਼ ਕਰ ਰਿਹਾ ਹੈ। ਉਸ ਦੀ ਹੈਲਪ ਨਾਲ ਕੀ ਹੋਏਗਾ ਕਿ ਬੁੱਕ ਸਾਰੀ ਕੰਟਰੀਜ਼ ਵਿੱਚ ਜਾਏਗੀ। ਕੱਲ੍ਹ ਦੀ ਡੇਟ ਵਿੱਚ ਯੂ ਐਸ ਏ ਵਿੱਚ ਵੀ ਰਿਲੀਜ਼ ਹੋ ਰਹੀ ਹੈ।
ਹੂੰ ਹੂੰ।
ਆਉਣ ਵਾਲੇ ਸਮੇਂ ਵਿੱਚ Canada, Australia, New Zealand, U K plus Europe ਵਿੱਚ ਵੀ ਸਾਰੀ ਜਗ੍ਹਾ ਤੇ Amazon ਤੇ ਬੁੱਕ ਅਵੇਲੇਬਲ ਹੋ ਜਾਏਗੀ। ਇੱਕ ਤੇ ਮੇਜਰ ਰੀਚ ਦਾ ਜਿਹੜਾ ਸਾਡਾ ਡਿਫਰੈਂਸ ਹੈ, ਉਹ ਹੈ। ਦੂਜਾ ਜਿਹੜਾ ਸਬਜੈਕਟ ਮੈਟਰ ਤੇ ਅਗਰ ਮੈਂ ਗੱਲ ਕਰਾਂ, ਅੱਜ ਤੱਕ ਜਿਹੜੀ ਬੁੱਕਸ ਕਸ਼ਮੀਰ ਵਿੱਚ ਲਿਖੀ ਗਈ ਨੇ, ਉਹ ਸਿਰਫ ਇੱਕ ਡਾਕੂਮੈਂਟਰੀ ਟਾਈਪ ਬੁੱਕ ਸੀ, ਜਿਹਦੇ ਵਿੱਚ ਲਿਖਿਆ ਸੀ ਕੌਣ ਕਿੱਥੇ ਮਰਿਆ, ਕਿੰਨੇ ਲੋਕ ਮਰੇ, ਕਿਹੜੇ ਕਿਹੜੇ ਪਿੰਡ ਨੇ।
ਹੂੰ।
ਬਟ ਇਸ ਬੁੱਕ ਵਿੱਚ ਸਿਰਫ ਘਟਨਾਵਾਂ ਨਹੀਂ ਨੇ, ਕਿਉਂਕਿ ਕੋਈ ਵੀ ਹਿਸਟਰੀ ਸਿਰਫ ਇਵੈਂਟਸ ਦੀ ਨਹੀਂ ਹੁੰਦੀ।
ਹੂੰ।
ਲੋਕ ਉਸ ਇਵੈਂਟ ਦੇ ਨਾਲ ਉਹਨਾਂ ਦੇ ਕੀ ਮੈਂਟਲ ਟਰਾਮਾਸ ਨੇ, ਕੀ ਸਾਈਕੋਲੋਜੀਕਲ ਕੰਡੀਸ਼ਨਸ ਨੇ, ਉਹ ਅੱਜ ਤੱਕ ਕਿਸੇ ਨੇ ਵੀ ਗੱਲ ਨਹੀਂ ਕੀਤੀ।
ਹੂੰ। ਠੀਕ।
ਅਸੀਂ ਗੱਲ ਕਰਦੇ ਹਾਂ ਜਿਸ ਦਿਨ ਕੋਈ ਮਰ ਜਾਂਦਾ ਹੈ, ਚਾਰ ਦਿਨ ਦੀ ਗੱਲ ਕਰਦੇ ਹਾਂ, ਉਸ ਤੋਂ ਬਾਅਦ ਉਹ ਫੈਮਿਲੀ ਦਾ ਕੀ, ਉਹਨਾਂ ਦੀ ਕੀ ਸਟਰਗਲਸ ਨੇ, ਉਹਦੇ ਬਾਰੇ ਵਿੱਚ ਕੋਈ ਗੱਲ ਨਹੀਂ ਕਰਦਾ।
ਹੂੰ।
ਉਸ ਤੋਂ ਇਲਾਵਾ ਫਿਰ ਜਿਹੜਾ ਇੱਕ ਹੋਰ ਚੀਜ਼ ਮੈਂ ਇਸ ਬੁੱਕ ਵਿੱਚ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹ ਹੈ ਡੇਲੀ ਲਿਵਿੰਗ ਜਿਹੜੀ ਹੈ ਸਾਡੀ ਸਿੱਖਾਂ ਦੀ, ਕਿਸ ਤਰ੍ਹਾਂ ਦੀ ਹੈ ਕਸ਼ਮੀਰ ਵਿੱਚ, ਸਾਡੇ ਸਟੂਡੈਂਟਸ ਨੂੰ ਕੀ ਚੈਲੰਜਸ ਫੇਸ ਕਰਨੇ ਨੇ।
ਹਾਂ।
ਮੈਂ ਆਪ ਕਸ਼ਮੀਰ ਵਿੱਚ ਪੜ੍ਹਿਆ ਹਾਂ। ਇੱਕ ਪੁਆਇੰਟ ਤੇ ਮੈਂ ਇੱਕ ਐਸੇ ਸਕੂਲ ਵਿੱਚ ਸੀ ਜਿੱਥੇ ਪੰਜ ਸੌ ਛੇ ਸੌ ਬੱਚਾ ਸੀ ਤੇ ਮੈਂ ਇਕੱਲਾ ਸਰਦਾਰ ਸੀ।
ਹੂੰ।
ਤੇ ਕੀ ਚੈਲੰਜਸ ਰਹਿੰਦੇ ਨੇ ਇੱਕ ਯੂਥ ਨੂੰ ਜੌਬ ਲਈ, ਇੱਕ ਹਾਊਸਹੋਲਡ ਨੂੰ ਸਰਵਾਈਵਲ ਲਈ, ਉਹ ਸਾਰਾ ਕੁਝ ਮੈਂ ਇਸ ਸਬਜੈਕਟ ਮੈਟਰ ਵਿੱਚ ਲਿਖਣ ਦੀ ਕੋਸ਼ਿਸ਼ ਕੀਤੀ।
ਹਾਂ। ਮਤਲਬ ਤੁਸੀਂ ਇਸ ਚੀਜ਼ ਨੂੰ ਦੱਸਿਆ ਹੋਇਆ ਕਿ ਐਜ਼ ਅ ਇੱਕ ਕਸ਼ਮੀਰੀ ਸਿੱਖ ਕਸ਼ਮੀਰ ਦੇ ਵਿੱਚ ਕਿਵੇਂ ਵਸ ਰਿਹਾ ਹੈ, ਕਿਸ ਸੰਦਰਭ ਨੂੰ ਲੈ ਕੇ ਚੱਲ ਰਿਹਾ ਹੈ। ਇਹ ਇੱਕ ਬਹੁਤ ਵੱਡਾ ਉਪਰਾਲਾ ਹੈ ਮੇਰੇ ਖਿਆਲ ਨਾਲ ਕਿ ਅਸੀਂ ਦੁਨੀਆ ਭਰ ਦੇ ਵਿੱਚ ਕਸ਼ਮੀਰ ਵਿੱਚ ਰਹਿੰਦੇ ਹੋਏ ਸਿੱਖਾਂ ਦੀ ਇੱਕ ਰਹਿਨੁਮਾਈ ਕਰਕੇ ਉਹਨਾਂ ਨੂੰ ਦੱਸ ਸਕੀਏ ਵੀ ਕਸ਼ਮੀਰ ਦਾ ਸਿੱਖ ਕਿਹੜੇ ਹਾਲਾਤਾਂ ਨੂੰ ਨਜਿੱਠ ਕੇ ਇੱਥੇ ਆਪਣਾ ਬਸੇਰਾ ਰੱਖ ਰਿਹਾ ਹੈ ਔਰ ਅੱਜ ਵੀ ਉਸੇ ਭਰੋਸੇ ਦੇ ਨਾਲ ਇੱਥੇ ਰਹਿ ਰਹੇ ਨੇ। ਤੇ ਕੀ ਲੱਗਦਾ ਹੈ ਕਿ ਅ, ਇਸ ਤਰ੍ਹਾਂ ਦੇ ਜਿਹੜੇ ਹੋਰ ਤੁਹਾਡੇ ਕੋਲ ਜੇਹੜੇ ਆਈਡੀਆਜ਼ ਨੇ, ਜਾਂ ਫਿਰ ਕਸ਼ਮੀਰ ਦੇ ਵਿੱਚ ਮੈਂ ਇਹ ਵੀ ਤੁਹਾਡੇ ਕੋਲ ਪੁੱਛਣਾ ਚਾਹੁੰਦਾ ਵਾਂ ਕਿ ਜਿਹੜੇ ਸਾਡਾ ਕਸ਼ਮੀਰ ਸਿੱਖ ਸੰਦਰਭ ਹੈ, ਉਹਦੇ ਵਿੱਚ ਤੁਸੀਂ ਕੀ ਸਮਝਦੇ ਹੋ ਕਿ ਅਸੀਂ ਕਿਸ ਤਰੀਕੇ ਦੇ ਨਾਲ ਇਸ ਚੀਜ਼ ਨੂੰ ਅੱਗੇ ਵਧਾਈਏ ਤਾਂ ਕਿ ਅਸੀਂ ਵੀ ਇਸ ਕਾਰਜ ਨੂੰ ਆਪ ਜੀ ਦੇ ਨਾਲ ਲੈ ਕੇ ਚੱਲੀਏ ਜੀ?
ਦੇਖੋ, ਜਿਹੜਾ ਕਸ਼ਮੀਰ ਦਾ ਪਾਸਟ, ਪ੍ਰੈਜ਼ੈਂਟ ਤੇ ਫਿਊਚਰ ਦਾ ਡਿਬੇਟ ਹੈ, ਉਹ ਬਹੁਤ ਹੀ ਇੱਕ ਅਨੋਖਾ ਡਿਬੇਟ ਹੈ, ਕਿਉਂਕਿ ਇਹਦੇ ਆਨਸਰਸ ਕਿਸੇ ਕੋਲ ਵੀ ਨਹੀਂ। ਅਸੀਂ ਹਰ ਇਵੈਂਟ ਤੋਂ ਬਾਅਦ ਪੂਰੀ ਕੌਮ ਸਾਡੀ ਇਕੱਠੀ ਹੁੰਦੀ ਹੈ ਤੇ ਅਸੀਂ ਸੋਚਦੇ ਹਾਂ ਕਿ ਅਸੀਂ ਕਸ਼ਮੀਰ ਵਿੱਚ ਰਹੀਏ ਚਲੇ ਜਾਈਏ।
ਕਿ ਨਾ ਰਹੀਏ।
ਜਦੋਂ ਮਹਿਜੂਰ ਨਗਰ ਹੋਇਆ, ਜਦੋਂ ਚਿੱਟੀ ਸਿੰਘਪੁਰਾ ਹੋਇਆ, ਜਦੋਂ ਪੋਸ਼ ਕਰੇੜੀ ਹੋਇਆ, ਹਰ ਵਾਰੀ ਸਾਰੀ ਸਿੱਖ ਸੰਗਤ ਇਕੱਠੀ ਹੋਈ ਤੇ ਉਹਨਾਂ ਨੇ ਕੋਸ਼ਿਸ਼ ਕੀਤੀ ਅਸੀਂ ਬਾਹਰ ਜਾਈਏ।
ਹਾਂ।
ਮਹੀਨਾ ਦੋ ਮਹੀਨੇ ਤੋਂ ਬਾਅਦ ਜਦੋਂ ਸਾਰਿਆਂ ਦੇ ਅੱਥਰੂ ਸੁੱਕ ਗਏ, ਅਸੀਂ ਵਾਪਸ ਆਪਣੀ ਦੁਕਾਨਾਂ ਖੋਲ੍ਹ ਲਈਆਂ, ਆਪਣੇ ਸਕੂਲਾਂ ਜੁਆਇਨ ਕਰ ਲਏ। ਉਹ ਇੱਕ ਲੂਪ ਹੈ ਸਾਡਾ, ਸਾਈਕਲ ਆਫ ਪੀਸ ਤੇ ਸਾਈਕਲ ਆਫ ਅਨਰੈਸਟ, ਇਹ ਚੱਲਦਾ ਹੈ। ਸਾਡੀ ਸਾਇਲੈਂਟ ਮਾਈਗ੍ਰੇਸ਼ਨ ਹੋ ਰਹੀ ਹੈ, ਸਾਰਿਆਂ ਨੂੰ ਪਤਾ ਹੈ। ਸਾਡਾ ਜਿਹੜਾ ਯੂਥ ਹੈ, ਉਹ ਉੱਥੇ ਬਹੁਤ ਘੱਟ ਰਹਿ ਰਿਹਾ ਹੈ। ਜਿਹੜਾ ਹੈ ਵੀ, ਮੈਨੂੰ ਲੱਗਦਾ ਤੁਸੀਂ ਇੱਕ ਉਂਗਲ ਦੇ ਉੱਪਰ ਗਿਣ ਸਕਦੇ ਹੋ, ਇੱਕ ਹੱਥ ਦੀ ਵੀ ਲੋੜ ਨਹੀਂ ਹੈ। ਸਾਡੇ ਜਿਹੜੇ ਮੇਨ ਬਿਜ਼ਨਸਮੈਨ ਨੇ, ਮੇਨ ਐਂਟਰਪ੍ਰੈਨਰਸ ਨੇ ਜਾਂ ਮੇਨ ਸਕਸੈਸਫੁਲ ਲੋਕ ਨੇ, ਪਿਛਲੇ ਅਸੀਂ ਗੁਰੂ ਨਾਨਕ ਦੇਵ ਜੀ ਦੇ ਟਾਈਮ ਤੋਂ ਇੱਥੇ ਰਹਿ ਰਹੇ ਹਾਂ। ਚਾਰ ਸੌ ਪੰਜ ਸੌ ਸਾਲ ਦੇ ਵਿੱਚ ਅਸੀਂ ਅੱਜ ਤੱਕ ਕੀ ਹਾਸਿਲ ਕੀਤਾ? ਉਹ ਅਸੀਂ ਅਗਰ ਇੱਕ ਉਂਗਲ ਤੇ ਗਿਣੀਏ ਤੇ ਫਿਰ ਕੁਛ ਨਾ ਕੁਛ ਤੇ ਉਹਦੇ ਵਿੱਚ ਪ੍ਰੋਬਲਮ ਹੈ। ਤੇ ਇਹ ਡਿਬੇਟ ਖਾਲੀ ਇੱਕ ਦੋ ਲੇਖਕਾਂ ਲਈ ਨਹੀਂ ਹੈ, ਬਟ ਇਹ ਸਮਾਜਿਕ, ਮਤਲਬ ਪੂਰੇ ਕਮਿਊਨਿਟੀ ਦੇ ਬੇਸ ਤੇ ਨਾ, ਅੱਜ ਨਹੀਂ ਤੇ ਕੱਲ੍ਹ, ਦਸ ਸਾਲ ਬਾਅਦ, ਪੰਦਰਾਂ ਸਾਲ ਬਾਅਦ ਸਾਨੂੰ ਕੁਛ ਨਾ ਕੁਛ ਤੇ ਸੋਚਣਾ ਪਏਗਾ।
ਹਾਂ ਜੀ। ਸੋ ਵਿਚਾਰਾਂ ਤਾਂ ਵੀਰ ਜੀ ਦੇ ਨਾਲ ਕਰਨ ਦਾ ਬੜਾ ਹੀ ਮਨ ਹੈ ਕਿ ਅਸੀਂ ਇਸ ਨੂੰ ਅੱਗੇ ਲੈ ਕੇ ਚੱਲੀਏ, ਪਰ ਅੱਜ ਅਸੀਂ ਕੇਵਲ ਬੁੱਕ ਦੇ ਸੰਦਰਭ ਨੂੰ ਲੈ ਕੇ ਤੁਹਾਡੇ ਸਾਹਮਣੇ ਆਏ ਹਾਂ। ਇਹ ਜਿਹੜੀ ਬੁੱਕ ਤੁਹਾਡੇ ਸਾਹਮਣੇ, Those Who Stayed: The Sikhs of Kashmir, ਇਹ ਕਿਤਾਬ ਜਿਹੜੀ ਹੈ ਆਪ ਜੀ ਲੈ ਸਕਦੇ ਹੋ। ਬੜੀ ਹੀ ਸੁੰਦਰ ਕਿਤਾਬ ਔਰ ਲਿਖਣ ਸ਼ੈਲੀ ਜਿਹੜੀ ਇੱਕ ਮੈਂ ਸਮਝਦਾ ਹਾਂ, ਹੁਣੇ ਇਹਦੇ ਕੁਝ ਕੁ ਪੰਨੇ ਪੜ੍ਹ ਕੇ ਸਮਝ ਗਿਆ ਕਿ ਇਹ ਹਰ ਇੱਕ ਪੰਨੇ ਨੂੰ ਧਿਆਨ ਨਾਲ ਪੜ੍ਹਨ ਵਾਲੀ ਕਿਤਾਬ ਤੇ ਸਮਝਣ ਵਾਲੀ ਕਿਤਾਬ ਹੈ, ਜਿਹੜੀ ਤੁਹਾਨੂੰ ਕਸ਼ਮੀਰ ਦੇ ਸਿੱਖ ਦੇ ਨਾਲ, ਉਹਦੀ ਡੇਲੀ ਰੂਟੀਨ ਦੇ ਨਾਲ ਬਿਲਕੁਲ ਕਨੈਕਟ ਕਰ ਦੇਵੇਗੀ। ਤੇ ਜ਼ਰੂਰ ਆਪ ਜੀ ਇਸ ਕਿਤਾਬ ਨੂੰ ਪੜ੍ਹੋ ਤੇ ਇਹਦੇ ਵਿੱਚੋਂ ਲਿਖੇ ਹੋਏ ਸੰਦਰਭ ਨੂੰ ਸਮਝੋ। ਤੇ ਇਹਦੇ ਲਈ ਮੈਂ ਆਪ ਜੀ ਦਾ ਬਹੁਤ ਧੰਨਵਾਦ ਕਰਦਾ ਹਾਂ ਕਿ ਆਪ ਜੀ ਨੇ ਇਸ ਵਿਸ਼ੇ ਨੂੰ ਚੁਣ ਕੇ ਪੂਰੇ ਅੰਤਰਰਾਸ਼ਟਰੀ ਲੈਵਲ ਦੇ ਵਿੱਚ ਕਸ਼ਮੀਰ ਦੇ ਸਿੱਖਾਂ ਦੀ ਇੱਕ ਰਿਪਰੈਜ਼ੈਂਟੇਸ਼ਨ ਨੂੰ ਸਾਹਮਣੇ ਰੱਖਿਆ ਹੈ। ਸੋ ਇਸੇ ਬੇਨਤੀ ਦੇ ਨਾਲ ਦਾਸ ਅੱਜ ਦੀ ਇਸ ਵੀਡੀਓ ਨੂੰ ਸੰਕੋਚਦੇ ਹੋਏ ਆਪ ਜੀ ਤੋਂ ਆਸ ਰੱਖਦਾ ਹੈ ਕਿ ਆਪ ਜੀ ਵੀ ਇਸ ਕਿਤਾਬ ਨੂੰ ਵੱਧ ਤੋਂ ਵੱਧ ਅੱਗੇ ਪਹੁੰਚਾਓਗੇ। ਤੇ ਕੁਝ ਕੁ ਅਗਰ ਆਪ ਜੀ ਦਾ ਕੋਈ ਸੁਨੇਹਾ ਹੈ ਸਾਡੇ ਵੀਵਰਸ ਦੇ ਲਈ ਤਾਂ ਜ਼ਰੂਰ ਦਿਓ ਜੀ।
ਦੇਖੋ, ਬੁੱਕ ਲਿਖਣ ਦਾ ਪਰਪਸ ਹੀ ਇਹ ਸੀ ਕਿ ਇੱਕ ਵਾਈਡਰ ਆਡੀਅੰਸ ਤੱਕ ਅਸੀਂ ਪਹੁੰਚੀਏ। ਅੱਜ ਤੱਕ ਸਾਡੀ ਕਿਸੇ ਨੇ ਨਹੀਂ ਸੁਣੀ। ਜਿਹੜੀ ਅਸੀਂ ਬੁੱਕਸ ਲਿਖੀ ਵੀ, ਉਹ ਇੱਕ ਲੋਕਲ ਲੈਵਲ ਤੱਕ, ਇੱਕ ਸਟੇਟ ਲੈਵਲ ਤੱਕ ਬਣ ਕੇ ਰਹਿ ਗਈਆਂ ਨੇ। ਤੇ ਪਹਿਲੀ ਬੁੱਕ ਲਿਖੀ ਜਾ ਰਹੀ ਹੈ ਜਿਹੜੀ ਇੱਕ ਇੰਟਰਨੈਸ਼ਨਲ ਆਡੀਅੰਸ ਲਈ ਹੈ, ਤੇ ਮੈਨੂੰ ਉਮੀਦ ਹੈ ਕਿ ਤੁਸੀਂ ਸਾਰੇ ਵੀ ਇਹਨੂੰ ਅੱਗੇ ਬਾਕੀ ਲੋਕਾਂ ਨਾਲ ਵੀ ਸ਼ੇਅਰ ਕਰੋਗੇ, ਤਾਂ ਕਿ ਸਾਡੀ ਜਿਹੜੀ ਆਵਾਜ਼ ਹੈ ਉਹ ਇੱਕ ਹਾਇਰ ਲੈਵਲ ਤੱਕ, ਇੱਕ ਗਲੋਬਲ ਆਡੀਅੰਸ ਤੱਕ ਪਹੁੰਚ ਸਕੇ।
ਸੋ ਬਹੁਤ ਬਹੁਤ ਧੰਨਵਾਦ ਜੀ ਆਪ ਜੀ ਦਾ। ਤੇ ਇਸੇ ਦੇ ਨਾਲ ਅੱਜ ਦੀ ਇਸ ਵੀਡੀਓ ਨੂੰ ਸਮਾਪਤ ਕਰਦੇ ਹਾਂ। ਆਪ ਜੀ ਵੇਖਦੇ ਰਹੋ Virsa channel. ਦਿਓ ਮੈਨੂੰ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।